ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਨੂੰ ਵਿਖਾਉਂਦੇ ਆ ਤਿੰਨ ਝੋਟੀਆਂ। ਆਹ ਵੀ ਝੋਟੀ ਪਲੂਣ ਆ, ਆਹ ਵੀ ਪਲੂਣ ਆ, ਆਹ ਝੋਟੀ ਦੂਜਾ ਸੂਆ ਵਾ ਤੇ ਬਹੁਤ ਚੰਗੀਆਂ ਝੋਟੀਆਂ। ਤੇ ਆਹ ਆਪਾਂ ਨਾ ਦੋਵਾਂ ਕੱਟੀਆਂ ਦੀ ਜਾਨ ਬਚਾਈ ਸੀ ਮੰਡੀ 'ਚੋਂ। ਇੱਕ ਤਾਂ ਆਪਣੀ ਹੋ ਗਈ ਸੇਲ, ਇੱਕ ਕੱਟੀ ਆਪਣੇ ਕੋਲ ਆ ਜਿਹੜੀ ਆ ਇਹ ਹੈਗੀ ਆ ਜੀ। ਤੇ ਬਾਕੀ ਤੁਹਾਨੂੰ ਆਓ ਵਿਖਾਲਦੇ ਆ ਜੀ ਜਾਨਵਰ, ਕਰਾਉਂਦੇ ਤੁਹਾਡੀ ਪੂਰੀ। ਹਾਂਜੀ ਵੀਰ ਜੀ, ਆਹ ਪਹਿਲਾ ਸੂਆ ਝੋਟੀ ਆ ਤੇ ਚੌਕ ਦੇ ਦੰਦ ਕੱਢਦੀ ਆ ਤੇ ਝੋਟੀ ਕੋਲ ਨੈਟ ਦਸ ਕਿਲੋ ਬੋਲਾ ਤੇ ਝੋਟੀ ਜਿਹੜੀ ਉਹ ਝੋਟੀ ਕਮਾਲ ਆ। ਲਓ ਜੀ, ਇਹ ਨਾ ਵੀਰ ਮੇਰਾ ਕੋਈ ਕਵੇ ਐਚ ਐਫ ਗਾਂ ਸਮਝ ਕੇ ਲੈ ਜੀ, ਕੋਈ ਥਣਾਂ 'ਚ ਨਹੀਂ ਆਈ ਕੱਟੀ। ਪੁੱਠੇ ਪਾਸੇ ਬਹਿ ਜਾਓ। ਇੱਧਰ ਕੈਮਰਾਮੈਨ ਸਾਹਿਬ ਐਂ ਦਸਾ ਤੱਕ ਤਸੱਲੀ ਨਾਲ ਵਿਖਾ ਲਓ। ਵੇਖੋ ਜੀ, ਇਹ ਤੇ ਕੱਟੀਆਂ ਲੱਤਾਂ ਮਾਰਦੀਆਂ, ਵੇਖੋ ਪਤਾ ਕੱਟੀ ਨੂੰ ਹਿੱਲਣ ਦਾ ਕਿਤੇ। ਇੱਧਰ ਦੂਰ ਮਾੜਾ ਜਿਹਾ ਕਰਕੇ ਦਿਖਾਓ, ਆਖਿਆ ਇਹ ਅਸਲ ਚੀਜ਼ ਆ ਇਹ। ਆਹ ਵੇਖੋ ਜੀ, ਇੱਦਾਂ ਕੱਟੀ ਤੇ ਆ ਜਾਣਾ ਦੁੱਧ, ਮਤਲਬ ਪਸਮਾ ਪਾ ਦੂਗੀ। ਆ ਵੇਖੋ, ਵੇਖੋ ਜੀ ਕੱਟੀ। ਹੁਣ ਤੋਰਾ ਵਿਖਾਉਂਦੇ ਕੱਟੀ ਦਾ। ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ। ਕੱਟੀ ਦੁੱਧ ਦਊਗੀ ਚੌਦਾਂ ਕਿਲੋ ਪੰਦਰਾਂ ਕਿਲੋ ਪਹਿਲੇ ਸੂਏ। ਲਓ ਜੀ, ਸਿੰਗ ਸੁੰਗ ਦੀ ਤਸੱਲੀ ਕਰਾਓ। ਬਾਕੀ ਆਪਣੀ ਗੱਲ ਆ, ਆਪਾਂ ਸ਼ਿੰਗਾਰ ਨਹੀਂ ਕੋਈ ਵੀ ਕਰਦੇ। ਆਪਾਂ ਇੱਦਾਂ ਤਾਂ ਇੱਦਾਂ ਹੀ ਕੈਮਰਾਮੈਨ ਸਾਹਿਬ ਵੀਡੀਓ ਪਾਉਂਦੇ ਆ, ਆਪਾਂ ਕੋਈ ਸ਼ਿੰਗਾਰ ਨਹੀਂ ਕਰਦੇ। ਜੇ ਇਹਨਾਂ ਨੂੰ ਸ਼ਿੰਗਾਰ ਕਰਕੇ ਪਾਇਆ ਤਾਂ ਫਿਰ ਪਾਇਆਂ ਦਾ ਕੀ ਫਾਇਦਾ। ਇਹ ਲਓ ਜੀ, ਥੱਲੇ ਲੇਵਾ ਵਿਖਾ ਲਓ ਕੱਟੀ ਦਾ। ਆ ਲਓ, ਆ ਲਓ ਜੀ ਕੈਮਰਾਮੈਨ ਸਾਹਿਬ, ਰੱਸਾ ਇਹਦਾ ਛੱਡ ਕੇ ਗਲ ਚ ਪਾਤਾ। ਤੇ ਆ ਜੇ ਕੱਟੀ ਦੇ ਗੁਣ, ਇਹਨੂੰ ਕਹਿੰਦੇ ਆ ਜਾਤਾਂ। ਆ ਜੇ ਜਾਤਾਂ ਵਿਖਾ ਲਓ ਜੀ, ਇਹ ਵੇਖੋ ਜਾਤਾਂ, ਇਹ ਆ ਅਸਲ ਕੱਟੀ। ਤੁਸੀਂ ਭਾਵੇਂ ਤੁਸੀਂ ਬਹਿ ਜਾਓ ਥੱਲੇ। ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ, ਜਿੰਨੀ ਕਹਿ ਦੀ ਉਨੀ ਸਿਫਤ ਕਰਨ ਯੋਗ ਹੈ ਜੀ। ਤੇ ਹੁਣ ਪਤਾ ਨਹੀਂ ਕਿਹਦੇ ਘਰ ਦਾ ਸ਼ਿੰਗਾਰ ਬਣਨਾ ਜੀ। ਅਸਲ ਕੱਟੀ ਆ ਜਾਤ ਵਾਲੀ। ਇਹ ਕੱਟੀ ਜਿਹੜੀ ਆ, ਕੱਟੀ ਦੇ ਜਿੰਨੇ ਰੁਪਈਏ ਕਹਿ ਦਈਏ ਉਨੇ ਰੁਪਈਆਂ ਦੀ ਆ, ਕਿਉਂਕਿ ਠੰਡੀ ਵੀ ਆ, ਜਾਤ ਕੁਆਲਿਟੀ ਬਹੁਤ ਆ। ਵੇਖੋ, ਮਤਲਬ ਹੀ ਨਹੀਂ ਹਿੱਲਣ ਦਾ। ਆਲੇ ਵਾਲੂ ਦਾ ਵਿਖਾ ਲਓ ਫਿਰ। ਐ ਕਿਆ ਪਤਾ ਨਹੀਂ ਜੀ ਕਰਦਾ, ਚੀਜ਼ ਜਿਹੜੀ ਵਿਖਾਉਣ ਵਾਲੀ ਉਹਨੂੰ ਵਿਖਾਉਣਾ ਹੁੰਦਾ। ਆ ਵੇਖੋ, ਵੇਖੋ, ਵੇਖੋ ਧਾਰਾਂ।
ਦੇਖੋ ਇਹ ਇਹ ਜਿਹੜੀ ਕੱਟੀ ਆ, ਕੱਟੀ ਆਪਾਂ ਵੇਚਣ ਨੂੰ ਤਾਂ ਵੇਚ ਸਕਦੇ ਆ ਡੇਢ ਦੀ ਵੀ, ਇੱਕ ਤੀਹ ਦੀ ਵੀ। ਲਾਸਟ ਆਪਾਂ ਕੱਟੀ ਇੱਕ ਵੀਹ ਦੀ ਦੇਵਾਂਗੇ, ਜਿਹੜੀ ਜਾਇਜ਼ ਕੀਮਤ ਤੇ। ਵੇਖੋ ਜੀ ਕੱਟੀ, ਫੇਰ ਵਿਖਾ ਲਓ ਇੱਕ ਵਾਰ, ਵਿਖਾ ਲਓ, ਆਹ ਵਿਖਾ ਲਓ ਜੀ ਝੋਟੀ। ਇਹ ਵੀ ਪਹਿਲਾ ਸੂਆ ਤੇ ਚਾਰ ਦੰਦ ਹੀ ਵਾ, ਤੇ ਥਣ ਲੇਵਾ ਇਹਦਾ ਵੀ ਬਹੁਤ ਚੰਗਾ ਤੇ ਤਾਜ਼ੀਆਂ ਸੂਈਆਂ ਜੀ। ਇਹ ਵੀ ਗੱਲ ਨੋਟ ਕਰਿਓ, ਬੋਲੇ ਤੇ ਆ ਝੋਟੀਆਂ ਸਾਡੀਆਂ। ਤੇ ਕੱਟੀ ਦੀ ਕੁਆਲਿਟੀ, ਇਹ ਵੀ ਕੱਟੀ ਬਾਰਾਂ ਤੇਰਾਂ ਕਿਲੋ ਵਾਲੀ ਆ। ਲੇਵਾ ਵਿਖਾ ਲਓ ਜੀ। ਇਹਦੇ ਮਗਰ ਆਹ ਕੱਟੀ ਆ, ਗਿੱਲੇ ਨਾੜੂ ਤੇ ਜੀ ਆਹ ਕੱਟੀ, ਆਹ ਕੱਟਾ ਜੀ ਉਹਦੇ ਮਗਰ, ਦੋਵਾਂ ਦੇ ਨਾੜੂ, ਤਾਜ਼ੀਆਂ ਸੂਈਆਂ ਜੀ। ਆਹ ਵੇਖ ਲਓ ਜੀ, ਆਹ ਕੱਟੀ ਤੇ ਆਹ ਕੱਟਾ ਜੀ ਇਹਦਾ, ਤੇ ਦੋਵੇਂ ਬਹੁਤ ਜ਼ਿਆਦਾ ਚੰਗੀਆਂ ਝੋਟੀਆਂ ਜੀ। ਇਹ ਝੋਟੀ ਦਾ ਵੀ ਕੋਈ ਅੰਤ ਜੀ, ਨਿੱਕੀ ਨਿੱਕੀ ਸਿੰਗੀ ਤੇ ਰੰਗ ਤੇ ਥਣ ਲੇਵਾ ਮਾੜਾ ਜਿਹਾ ਵਿਖਾ ਲਓ ਮਗਰ ਹੋ ਕੇ। ਇਹ ਥਣ ਲੇਵਾ ਲੱਗਾ, ਰੱਬ ਨੇ ਇਹਨੂੰ ਕਮਾਲਾਂ ਕੀਤੀਆਂ, ਬਹੁਤ ਜ਼ਿਆਦਾ ਚੰਗੀ ਕੱਟੀ ਹੈ ਜੀ। ਵਿਖਾ ਲਓ ਥਣ ਲੇਵਾ ਜੀ, ਵਿਖਾ ਲਓ, ਹੈਗਾ ਕਿ ਨਹੀਂ ਲੇਵਾ। ਬਾਕੀ ਕੋਈ ਕੈਮਰੇ ਚੈੱਕ ਕਰ ਲਿਆ, ਆਪਾਂ ਤੜਕੇ ਲੇਟ ਚੋਈਆਂ ਤੇ ਸੁਬਾਹ ਦੀਆਂ ਨਹੀਂ ਚੋਈਆਂ। ਵੇਖੋ, ਥੋੜਾ ਡਰਦੀ ਆ ਕੈਮਰੇ ਤੋਂ। ਇਹ ਕੱਟੀ ਜਿਹੜੀ ਆ ਜੈਸ ਨੋਈ ਇੱਕ ਪੰਦਰਾਂ ਦੀ, ਜਿਹੜੀ ਜਾਇਜ਼ ਕੀਮਤ। ਤੇ ਆਹ ਵਿਖਾ ਲਓ ਜੀ ਝੋਟੀ, ਦੂਜਾ ਸੂਆ, ਇਹਦਾ ਬੱਚਾ ਉਹ ਜੇ, ਬੱਚਾ ਵਿਖਾ ਲਓ, ਤਾਜ਼ਾ ਬੱਚਾ ਜੀ ਬਿਲਕੁਲ, ਜਿਹੜਾ ਨਾੜੂ ਵਾਲਾ ਉਹ ਬੱਚਾ ਜੀ ਜੀ ਇਹਦਾ। ਮੰਮੀ ਬਾਲਟੀ ਲਿਆ ਦੇ, ਪਾਣੀ ਪਾ। ਤੇ ਇਹ ਝੋਟੀ ਜਿਹੜੀ ਆ, ਇਹ ਝੋਟੀ ਥੱਲੇ ਦੁੱਧ ਹੋਊਗਾ ਇਸ ਟਾਈਮ ਤੇ ਦਸ ਕਿਲੋ ਰੈਡੀ। ਇਹਦਾ ਬੱਚਾ ਲਾ ਕੇ ਆਪਾਂ ਧਾਰਾਂ ਵੀ ਮਰਵਾਵਾਂਗੇ। ਚੋਣ ਇਹਦੀ ਲੱਗੀ ਆ ਹੱਦੋਂ ਜ਼ਿਆਦਾ ਹੀ ਚੰਗੀ, ਐਂ ਕਰਨ ਦੀ ਲੋੜ ਹੈ, ਐਂ ਚੱਲਦੇ ਪ੍ਰਣਾਲੀ। ਸਿੰਗ ਦੀ ਕੁਆਲਿਟੀ ਵੇਖੋ ਤੇ ਬਹੁਤ ਜ਼ਿਆਦਾ ਚੰਗੀ ਹੈ ਜੀ ਝੋਟੀ ਇਹ। ਇਹਦੇ ਦੁੱਧ ਦਊਗੀ ਇਹ ਵੀ ਚੌਦਾਂ ਪੰਦਰਾਂ ਕਿਲੋ ਵਾਲੀਆਂ ਆਈਆਂ ਆਪਣੇ ਕੋਲ ਝੋਟੀਆਂ ਜਿਹੜੀਆਂ। ਚੰਗੀ ਕੁਆਲਿਟੀ ਦੀ ਝੋਟੀ ਹੈ ਇਹ ਵੀ, ਸਿੰਗ ਦੀ ਕੁਆਲਿਟੀ ਕਿਆ ਬਾਤਾਂ ਨੇ ਕੱਟੀ ਦੀਆਂ। ਵਿਖਾ ਲਓ ਮਗਰ ਤੇ ਇਹ ਪਸਮਾ ਲਾ ਕੇ ਜਾਨ ਕੱਢ ਦਿੰਦੀ ਆ। ਹਲੇ ਪਸਮਾ ਤੋਂ ਬਿਨਾਂ ਵਾ, ਪਸਮਾ ਲੱਗ ਜਾਂਦਾ ਨਾ ਜਦੋਂ ਕੈਮਰਾਮੈਨ ਸਾਹਿਬ, ਉਦੋਂ ਜਾਨ ਕੱਢ ਦਿੰਦੀ ਆ। ਕਹਿੰਦੀ ਵੀ ਮੈਂ ਹੀ ਆ, ਮੇਰੇ ਅੱਗੇ ਹੋਰ ਨਹੀਂ ਕੋਈ ਹੈਗਾ। ਇਹ ਝੋਟੀ ਜਿਹੜੀ ਆਪਾਂ ਜਾਇਜ਼ ਕੀਮਤ, ਜਿਹੜੀ ਜਮਾਂ ਛੋਟੀ ਕੀਮਤ ਤੇ ਜੈਸ ਨੋ ਝੋਟੀ ਇੱਕ ਵੀਹ ਦੀ ਆ, ਇੱਕ ਤੀਹ ਦੀ ਆ, ਇੱਕ ਦਸ ਦੀ ਜੈਸ ਨੋ, ਜਾਇਜ਼ ਹੈ ਨਾ ਕੀਮਤ। ਤੇ ਆਹ ਕੱਟੀ ਵਿਖਾ ਲਓ ਜੀ, ਇਹਦੀ ਵਿਚਾਰੇ ਦੀ ਕਰਮਾਂ ਵਾਲੀ ਦੀ ਬਚੀ ਜਾਨ, ਇਹਦੀ ਪਰਸੋਂ ਜਾਨ ਬਚਾਈ ਹੈ। ਇਹਦੇ ਥਣ ਥੁਣ ਵਿਖਾ ਲਓ, ਇਹਨੂੰ ਖੋਲ੍ਹਣ ਦੀ ਲੋੜ ਨਹੀਂ, ਵਿਖਾ ਲਓ ਥਣ ਥੁਣ।
ਆਹ ਵਿਖਾ ਲਓ ਜੀ, ਬਹੁਤ ਜ਼ਿਆਦਾ ਕੱਟੀ ਚੰਗੀ ਆ ਸਿੰਗ ਦੀ। ਆਹ ਵੇਖੋ ਜੀ, ਸਾਰਾ ਕੁਝ ਚੰਗਾ। ਇਹੋ ਜਿਹੀਆਂ ਚੀਜ਼ਾਂ ਦੀ ਜਾਨਾਂ ਬਚਾਇਆ ਕਰੋ, ਮਹਾਰਾਜ ਬੜਾ ਫਲ ਦਿੰਦਾ ਜੀ ਇਹਨਾਂ ਦੇ। ਜਿੰਨੀ ਹੋ ਸਕਦਾ ਆਪਣੇ ਕੋਲ ਤਾਂ ਜਿੰਨੀ ਵਾਹ ਵਾ, ਆਪਾਂ ਉਨੀ ਕੁ ਜਾਨ ਬਚਾ ਦਿੰਦੇ ਆ। ਆਪਾਂ ਵੀਡੀਓ ਵੀ ਬਣਾ ਕੇ ਉੱਥੋਂ ਦੀ ਪਾਈ ਸੀ, ਬੜਾ ਲੋਕਾਂ ਪਿਆਰ ਦਿੱਤਾ ਉਸ ਵੀਡੀਓ ਨੂੰ ਤੇ ਬਹੁਤ ਜ਼ਿਆਦਾ। ਇਹਨਾਂ ਚੀਜ਼ਾਂ ਦੀ ਜਾਨ ਬਚਾਇਆ ਜੇ ਕਰੋ, ਅਠਾਰਾਂ ਤੀਰਥਾਂ ਦੀ ਯਾਤਰਾ ਹੋ ਜੂਗੀ ਜੇ ਇਹਨਾਂ ਦੀ ਆਪਾਂ ਜਾਨ ਬਚਾਵਾਂਗੇ। ਮਤਲਬ ਇੰਨੀ ਜਾਨ ਇਹਨਾਂ ਦੀ ਚ ਪਾਵਰ ਆ ਬਚਾਉਣ ਦੇ ਵਿੱਚ, ਤੇ ਬਚਾਇਆ ਕਰੋ ਜ਼ਿੰਦਗੀ 'ਚ ਜ਼ਰੂਰ, ਦੋ ਚਾਰ ਜਾਨਾਂ ਜ਼ਰੂਰ ਬਚਾਇਓ। ਇਹ ਕੱਟੀ ਦਾ ਆਪਾਂ ਮੁੱਲ ਨਹੀਂ ਕੋਈ ਵੀ ਕਰਨਾ, ਕਿਉਂਕਿ ਇਹ ਆਪਾਂ ਨਾ ਕਿਸੇ ਨੂੰ ਦੇਣੀ ਆ, ਫ੍ਰੀ ਦੇ ਦੇਣੀ ਹੈ ਪਿੰਡ 'ਚ। ਤੇ ਉੱਦਾਂ ਜਿਹੜੀ ਆਪਾਂ ਛਡਾਈ ਹੈ ਪੰਦਰਾਂ ਹਜ਼ਾਰ 'ਚ ਆਪਾਂ ਛਡਾਈ ਆ। ਜੇ ਕਿਸੇ ਨੇ ਲੈਣੀ ਵੀ ਹੋਵੇ ਤੇ ਜਾ ਕੇ ਉੱਥੇ ਛਡਾ ਵੀ ਸਕਦਾ, ਲਿਖਾਈ ਲਖੂਈ ਪਾ ਕੇ, ਸਾਰਾ ਕੁਝ ਪਾ ਕੇ। ਤੇ ਆਹ ਝੋਟੀ ਦਾ ਤੁਹਾਨੂੰ ਨਾ ਹੁਣ ਬੱਚਾ ਲਾ ਕੇ ਵਿਖਾਉਂਦੇ ਆ ਵੀ ਵਾਕਿਆ ਹੀ ਕਮਾਲਾਂ ਕਰਦੀ ਏ। ਵੇਖ ਲਓ, ਐ ਬੱਚੇ ਬੁੱਚੇ ਦੇ ਸਹਿਮਤ ਆ। ਕੈਮਰਾਮੈਨ ਸਾਹਿਬ ਤੋਂ ਨਾ ਡਰੇ ਕਿਤੇ। ਬਹੁਤ ਜ਼ਿਆਦਾ ਚੰਗੀ ਮੈਂਹ ਆ ਜੀ, ਵਿਖਾ ਲਓ। ਇੱਧਰ ਰੱਖਣਾ ਸੱਚ ਕੈਮਰਾ, ਹੁਣ ਇੱਧਰ ਰੱਖ ਲਈਏ। ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ। ਕੱਟੀ ਜਿਹੜੀ ਆ, ਕੱਟੀ ਬਣੂਗੀ ਪਚਾਸੀ ਨੱਬੇ ਹਜ਼ਾਰ ਦੀ, ਲੱਖ ਦੀ। ਲਿਆਵਾਂਗੇ ਫੇਰ, ਮਹਾਰਾਜ ਮਿਹਰ ਕਰੇ, ਫੇਰ ਲਿਆਵਾਂਗੇ, ਜਾਂਦਾ ਬਚਾ ਕੇ ਜ਼ਰੂਰ। ਤੇ ਆਹ ਵੇਖਿਓ, ਪਸਮਾ ਕੱਢਦੀ ਮੈਂ ਮੈਂ ਪੰਦਰਾਂ ਕਿਲੋ ਵਾਲੀ ਆ। ਇਹ ਕੋਈ ਐ ਨਾ ਸਮਝ ਲੈ ਵੀ ਹਲੇ ਥੋੜੇ ਦੁੱਧ ਦਊਗੀ, ਪੰਦਰਾਂ ਕਿਲੋ ਵਾਲੀ ਅਸਲ ਮੈਂ। ਸਿੰਗ ਦੀ ਕੁਆਲਿਟੀ, ਕੱਦ, ਵਜਨ, ਵੇਡ ਬਹੁਤ ਜ਼ਿਆਦਾ ਚੰਗੀ ਤੇ ਜਮਾਂ ਤਾਜੀ ਹਲੇ ਜੀ। ਬਾਕੀ ਮਾਰ ਬਹੁਤ ਪਿਆਰ ਦੇਣ ਡੇ ਆਪਣੇ ਭਰਾ ਸਾਨੂੰ, ਇੰਨਾ ਚੈਨਲ ਨੂੰ ਪਿਆਰ ਸਤਿਕਾਰ ਦੇਣ ਡੇ ਆ, ਉਹਨਾਂ ਦਾ ਤਹਿ ਦਿਲੋਂ ਦਿਲੋਂ ਧੰਨਵਾਦ ਆ ਜੀ। ਵਿਖਾ ਲਓ ਜੀ ਕੈਮਰਾਮੈਨ ਸਾਹਿਬ ਥਣ ਥੁਣ। ਵੇਖੋ, ਕਿਹੜੀ ਗੱਲ ਕਹੀ ਸੀ ਵੀ ਜਾਨ ਕੱਢੂਗੀ ਪਸਮਾ ਲੱਗਿਆਂ, ਕੱਢਦੀ ਕਿ ਨਹੀਂ ਕੱਢਦੀ? ਮਗਰ ਕਰਕੇ ਵਿਖਾ ਲਓ ਹੁਣ। ਵੇਖੋ, ਐਵੇਂ ਥੋੜਾ ਕਿਹਾ ਸੀ, ਅਸਲ ਮੈਂਹ ਆ ਪੰਦਰਾਂ ਕਿਲੋ ਵਾਲੀ। ਤੇ ਵੇਖਿਓ ਫਿਰ ਹੁਣ ਚੋਣ ਇਹਦੀ ਵੀ ਵਾਕਿਆ ਹੀ ਮੋਟਰ ਆ। ਧਾਰ ਇਹਦੀ ਜਿੱਥੇ ਮਰਜ਼ੀ ਭਾਵੇਂ ਘਲਾ ਦਈਏ, ਭਾਵੇਂ ਆਪਾਂ ਘਰ ਘਲਾ ਦਈਏ, ਘਰ ਧਾਰ ਚੱਲ ਜੂ ਸਿੱਧੀ ਉੱਥੇ ਭਾਂਡਿਆਂ 'ਚ ਪੈ ਜੂ, ਇੰਨੀ ਧਾਰ ਪੋਲੀ ਆ। ਸਹੀ ਗੱਲ ਕਿ ਨਹੀਂ? ਵੇਖੋ ਜੀ, ਵਿਖਾ ਲਓ ਚੋਣ ਲਿਆ ਕੇ ਗਾਂ। ਵੇਖੋ, ਕਰੋ ਗਾਂ ਮਾੜਾ ਜਿਹਾ ਕੈਮਰਾ। ਵੇਖੋ, ਮੱਛੀ ਮੋਟਰ ਹੀ ਆ। ਲਓ ਜੀ, ਵੇਖੋ ਕਿੱਦਾਂ ਦੀ ਆਉਂਦੀ ਕਿ ਨਹੀਂ ਚੋਣ ਪਰਨਾਲੇ ਵਰਗੀ।
ਹਲੇ ਟਾਈਮ ਵੀ ਆਪਾਂ ਘੱਟ ਤੇ ਮੈਂ ਚੋਣ ਡੈ ਪਏ ਆ, ਕਿਉਂਕਿ ਆਦਾਂ ਆਪਾਂ ਥੋੜਾ ਜਿਹਾ ਤੜਕੇ ਵੀ ਲੇਟ ਚੋਈਆਂ ਸੀ ਤੇ ਹੁਣ ਵੀ ਥੋੜੀ ਜਿਹੀ ਆਪਾਂ ਲੇਟ ਚੋਣੀਆਂ। ਤੇ ਮੈਂ ਤੁਹਾਨੂੰ ਤਸੱਲੀ ਕਰਾਉਣ ਕਰਕੇ ਬਸ ਥੋੜਾ ਜਿਹਾ ਟਾਈਮ ਨਾਲ ਚੋਣ ਡੈ ਪਏ ਆ ਵੀ ਤਸੱਲੀ ਹੋ ਜੇ ਬਾਈਆਂ ਦੀ, ਵੀਡੀਓ ਦੇ ਵਿੱਚ ਥਣਾ ਥੁਣਾ ਦਾ ਚੋਣ ਚਾਉਣ ਦਾ ਪਤਾ ਲੱਗ ਜਾਂਦਾ। ਇਹ ਗਾੜ ਮਹਿ ਦੀ ਹੈ ਜੀ, ਵਿਖਾਲ ਦੋ। ਤੇ ਪਛਾੜ ਵੀ ਮਹਿ ਦੀ ਬਹੁਤ ਜ਼ਿਆਦੀ ਹੈ। ਵੇਖੋ ਜੀ, ਪਛਾੜ ਵੀ ਆਉਂਦੀ ਪਰਨਾਲੇ ਵਾਂਗੂ ਪਛਾੜ ਵੀ ਆਉਂਦੀ, ਵੇਖੋ ਜੀ। ਇਹ ਕੈਮਰਾਮੈਨ ਸਾਹਿਬ ਤੁਸੀਂ ਵੀ ਚੋ ਸਕਦੇ ਜੋ, ਇੰਨੀ ਜ਼ਿਆਦਾ ਪੋਲੀ ਆ, ਹੱਦੋਂ ਜ਼ਿਆਦਾ ਪੋਲੀ ਆ। ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵਿਖਾਲ ਦਿਓ ਝੋਟੀਆਂ ਕੈਮਰਾਮੈਨ ਸਾਹਿਬ, ਦੁਬਾਰਾ ਇੱਕ ਵਾਰ ਝਾਤੀ ਮਰਾ ਦਿਓ, ਬੱਚਿਆਂ ਨੂੰ ਝਾਤੀ ਮਰਾ ਦਿਓ ਤਾਂ ਬਾਕੀ ਵੀਰ ਭਰਾ ਆਪਣੀ ਤਸੱਲੀ ਕਰਕੇ ਖੜਨ। ਨੰਬਰ ਸੱਚ ਆਪਣਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਨਾਮ Onkar ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਜੈਂਤੀਪੁਰ ਤੋਂ ਪੰਜ ਕਿਲੋਮੀਟਰ, ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ, ਅਲੀਵਾਲ ਤੋਂ ਹੈਗਾ ਜੀ ਤਿੰਨ ਕਿਲੋਮੀਟਰ, ਬਟਾਲਾ ਦਸ ਕਿਲੋਮੀਟਰ। ਘੋਗਾ ਪਿੰਡ ਆ ਸਾਡਾ ਸੈਂਟਰ ਜੇ 'ਚ। ਬਾਕੀ ਸਾਰੇ ਵੀਰ ਪਿਆਰ ਕਰਦੇ ਆ, ਬਹੁਤ ਦਿਲੋਂ ਧੰਨਵਾਦ ਆ ਜੀ, ਤੁਸੀਂ ਇੰਨਾ ਪਿਆਰ ਦਿੱਤਾ ਜੀ ਤੇ ਤੁਸੀਂ ਚੈਨਲ ਸਾਡੇ ਨੂੰ ਮਤਲਬ ਕਿੱਥੋਂ ਕਿੱਥੇ ਲੈ ਗਏ ਜੀ, ਦਿਲੋਂ ਧੰਨਵਾਦ ਆ ਜੀ ਤੁਹਾਡਾ। ਬਾਕੀ ਆਪਣਾ ਝੂਠ ਨਹੀਂ ਹੋਊਗਾ, ਜੋ ਕੁਛ ਕਵਾਂਗੇ ਉਹ ਕੁਛ ਹੀ ਦੇਵਾਂਗੇ, ਜਿੰਨਾ ਦੁੱਧ ਕਹਿ ਦਾਂਗੇ ਉਹੋ ਹੀ ਦੁੱਧ ਹੋਊਗਾ। ਕੋਈ ਫੋਨ ਤੇ ਮੈਂ ਹੀ ਮੰਗਾ ਲੈਂਦਾ, ਥਣ ਵੇਖਣ ਦੀ ਲੋੜ ਨਹੀਂ, ਘਰ ਜਾ ਕੇ ਥਣ ਵੇਖ ਕੇ ਪੈਸੇ ਦੇਵੋ। ਆਨਲਾਈਨ ਅਸੀਂ ਨਹੀਂ ਕਹਿੰਦੇ ਪੈਸੇ ਪਾਓ, ਐਂ ਤਸੱਲੀ ਕਰਕੇ। ਜੇ ਆਪਾਂ ਝੂਠ ਮਾਰਾਂਗੇ, ਆਪਾਂ ਕਹਿਣਾ ਪੈਸੇ ਲਾ ਕੇ ਤੇ ਫਿਰ ਲਦਾਉਣੇ, ਇਹ ਨਹੀਂ ਕੋਈ ਗੱਲ ਹੈਗੀ। ਆਪਾਂ ਨੇ ਐਂ ਤਸੱਲੀ ਕਰਕੇ ਫਿਰ ਕੋਈ ਖੜੇ। ਵਿਖਾ ਲਓ ਕੈਮਰਾਮੈਨ ਸਾਹਿਬ, ਵੇਖੋ ਧਾਰ ਜਾਂਦੀ ਕਿੱਧਰ ਨੂੰ, ਵੇਖੋ ਹੈਗੀ ਕਿ ਨਹੀਂ ਚੋਣ। ਚਲੋ ਠੀਕ ਹੈ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਿਖਾਲ ਦਿਓ ਇੱਕ ਵਾਰ ਮਈਆਂ ਫਿਰ। ਆ ਵੇਖ ਲਓ।